ਲੈ ਵੀ ਸੱਜਣੋ, ਆਪਾਂ ਬੈਠੇ ਆਂ ਪਿੰਡ ਧੂਰਕੋਟ ਦੇ ਵਿੱਚ, ਬਾਈ ਜਤਿੰਦਰ ਦੇ ਘਰੇ ਬੈਠੇ ਆਂ। ਸਾਡੇ ਲਈ ਬਾਈ ਨਿੰਦੀ ਆ ਤੇ ਸਾਰੀ ਦੁਨੀਆ ਇਹਨੂੰ ਬਾਈ ਜਤਿੰਦਰ ਦੇ ਨਾਂ ਦੇ ਨਾਲ ਜਾਣਦੀ ਆ। ਤੇ ਬਾਈ ਜਤਿੰਦਰ ਹੋਣਾਂ ਦੇ ਕੋਲੇ ਘੋੜੇ ਆ, ਨਵਾਬ ਆ ਇਹਨਾਂ ਕੋਲੇ, ਸਿਕੰਦਰ ਆ ਇਹਨਾਂ ਕੋਲੇ, ਸਮਰਾਟ ਘੋੜਾ ਇਹਨਾਂ ਕੋਲੇ ਰਹਿ ਕੇ ਗਿਆ। ਇੱਕ ਘੋੜਾ ਬਾਹਲੇ ਹੀ ਚਿਰ ਬਾਅਦ ਇਹਨਾਂ ਦੇ ਘਰੇ ਵਾਪਸ ਆਇਆ, ਨੀਲਾ ਘੋੜਾ ਜਿਹੜਾ ਇਹਨਾਂ ਕੋਲੇ ਪਹਿਲਾਂ ਹੁੰਦਾ ਸੀ, ਸਭ ਤੋਂ ਪਹਿਲਾਂ ਜਦੋਂ ਇਹਨੂੰ ਘੋੜਿਆਂ ਦੀ ਮੰਡੀ ਦੇ ਵਿੱਚ ਬਾਈ ਨੂੰ ਲੋਕ ਜਾਣਨ ਲੱਗਿਆ ਕਿ ਬਾਈ ਉਹ ਬੰਦੇ ਕੋਲੇ ਖਲੀ ਦਾ ਬੱਚਾ ਹੈ। ਤੇ ਸਾਡੀ ਦੋਸਤੀ ਆ, ਅਸੀਂ ਇੱਕ ਦੂਸਰੇ ਨਾਲ ਦੁੱਖ ਸੁੱਖ ਦੇ ਵਿੱਚ ਖੜਦੇ ਆ, ਇੱਕ ਦੂਸਰੇ ਨਾਲ ਦੁੱਖ ਸੁੱਖ ਵੰਡਦੇ ਆ। ਤਾਂ ਅਸੀਂ ਪਿੰਡਾਂ ਦੇ ਗਵਾਂਢੀ ਆ, ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਗਵਾਂਢੀ ਆ। ਸਾਡੇ ਨਾਲ ਸਾਡੀ ਧੀ ਆ ਸਹਿਜ, ਤੇ ਸਹਿਜ ਨੂੰ ਬਹੁਤ ਸ਼ੌਂਕ ਆ। ਜਦੋਂ ਵੀ ਮੈਂ ਕਦੇ ਗੱਡੀ ਲੈ ਕੇ ਲੰਘਦਾ ਹੁੰਦਾ ਤਾਂ ਸਹਿਜ ਘੋੜੇ ਤੇ ਬੈਠੀ, ਘੋੜੀ ਤੇ ਬੈਠੀ ਮੈਨੂੰ ਸੜਕ ਤੇ ਕਦੇ ਨਾ ਕਦੇ ਤੁਰੀ ਜਾਂਦੀ, ਤੁਰੀ ਫਿਰਦੀ ਮੈਨੂੰ ਮਿਲ ਜਾਂਦੀ ਹੈ। 5-7 ਕਿਲੋਮੀਟਰ, 10 ਕਿਲੋਮੀਟਰ ਇਹਨੂੰ ਘੋੜੇ ਤੇ ਬੈਠ ਕੇ ਮਤਲਬ ਸਫ਼ਰ ਕਰਨ ਦਾ ਸ਼ੌਂਕ ਆ। ਤੇ ਇੰਨੀ ਕੁ ਸ਼ੌਕੀਨ ਆ ਕਿ ਬਹੁਤ ਵਾਰ ਤਾਂ ਘੋੜੀਆਂ ਤੇ ਘੋੜਿਆਂ ਤੇ ਬਿਨਾਂ ਕੰਡਿਆਲੇ ਤੋਂ ਵੀ ਬੈਠ ਕੇ ਆਰਾਮ ਨਾਲ ਜਾ ਵੜਦੀ ਆ। ਇੰਨਾ ਕੁ ਮਤਲਬ ਇਹਨੂੰ ਬੱਚੀ ਨੂੰ ਸਾਡੀ ਨੂੰ ਸ਼ੌਂਕ ਆ। ਤੇ ਜਦੋਂ ਸਾਡੇ ਬੱਚੇ ਸ਼ੌਂਕ ਰੱਖਦੇ ਹੋਣ ਤੇ ਉਦੋਂ ਉਹਨਾਂ ਨੂੰ ਹੌਸਲਾ ਜ਼ਰੂਰ ਦੇਣਾ ਚਾਹੀਦਾ। ਅੱਜ ਆਪਾਂ ਇਸ ਕਰਕੇ ਫੈਸਲਾ ਕੀਤਾ ਵੀ ਆਪਾਂ ਯਾਰ ਘੋੜਿਆਂ ਦੀ ਡਿਟੇਲ ਆ ਜਿਹੜੀ, ਵੈਸੇ ਸਾਰੇ ਜਾਣਦੇ ਆ, ਸਿਕੰਦਰ ਨੂੰ ਸਾਰੇ ਜਾਣਦੇ ਆ, ਨਵਾਬ ਨੂੰ ਸਾਰੇ ਜਾਣਦੇ ਆ, ਪਰ ਫਿਰ ਵੀ ਆਪਾਂ ਘੋੜਿਆਂ ਦੀ ਡਿਟੇਲ ਆ ਨਾ ਜਿਹੜੀ, ਉਹ ਆਪਾਂ ਧੀ ਤੋਂ ਹੀ ਪੁੱਛਾਂਗੇ ਅੱਜ। ਪੁੱਤ ਜਿਉਂਦੀ ਰਹੇ, ਬਹੁਤ ਚੰਗਾ ਲੱਗਿਆ।
ਹਾਂਜੀ।
ਸਹਿਜ ਪੁੱਤ, ਸਾਰਿਆਂ ਨਾਲੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਨਵਾਬ ਘੋੜੇ ਤੋਂ।
ਹਾਂਜੀ।
ਨਵਾਬ ਘੋੜਾ ਵੈਸੇ ਜਿਹੜਾ ਮੇਰਾ ਪਰਸਨਲੀ ਮੇਰਾ ਫੇਵਰਟ ਆ, ਮੈਨੂੰ ਚੰਗਾ ਲੱਗਦਾ, ਮੈਨੂੰ ਉਹਨੂੰ ਵੇਖਣਾ ਚੰਗਾ ਲੱਗਦਾ, ਮੈਨੂੰ ਉਹਦੀ ਗਰਦਨ ਬਹੁਤ ਸੋਹਣੀ ਲੱਗਦੀ ਆ, ਤੁਰਦਾ ਬੜਾ ਸੋਹਣਾ ਸੋਹਣਾ ਹੈ ਨਾ ਪੁੱਤ। ਤੇ ਆਪਾਂ ਨਵਾਬ ਤੋਂ ਹੀ ਸ਼ੁਰੂ ਕਰਦੇ ਹਾਂ। ਨਵਾਬ ਦਾ ਪੁੱਤ ਤੇਰੇ ਕੋਲੇ ਕੀ ਜਾਣਕਾਰੀ ਹੈ? ਲੋਕਾਂ ਨੂੰ ਵੈਸੇ ਬਹੁਤ ਪਤਾ ਹੈ ਉਹਦੇ ਬਾਰੇ।
ਬਾਕੀ ਤਾਂ ਲੋਕਾਂ ਨੂੰ ਪਤਾ ਹੀ ਆ ਉਹਦਾ, ਆਪਾਂ ਦੱਸ ਦਿੰਦੇ ਆ। ਉਹਦੇ ਪਿਓ ਦਾ ਨਾਂ ਹੈਗਾ ਨਾਗ, ਉਹ ਨਾਗ ਦਾ ਬੱਚਾ ਹੈ।
ਜੀ।
ਉਹਦੀ ਮਾਂ ਦਾ ਨਾਂ ਹੈਗਾ ਸ਼ਿਪਰਾ।
ਜੀ।
ਤੇ ਬਾਕੀ ਆਪਾਂ ਫੀਸ ਦੀ ਗੱਲ ਕਰ ਲੈਂਦੇ ਆ।
ਹਾਂ ਹਾਂ ਪੁੱਤ, ਹਾਂ।
ਉਹ ਹੈਗੀ 31,000।
31,000 ਰੁਪਈਆ ਫੀਸ ਆ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਉਹਦੇ ਬੱਚੇ ਬਹੁਤ ਕਮਾਲ ਆਏ ਆ, ਜਿਹੜੇ ਹਿਸਾਬ ਨਾਲ ਉਹਦੇ ਬੱਚੇ ਆਏ ਆ ਤੇ ਉਹਦੇ ਨਾਲ ਵੀ ਆਪਾਂ ਕਹਿ ਸਕਦੇ ਆ ਕਿ ਉਹ ਇੱਕ ਚੰਗੇ ਬੱਚੇ ਪੈਦਾ ਕਰਨ ਵਾਲੇ ਮਸਲੇ 'ਚ ਉਹਦੀ ਫੀਸ ਵੀ ਇਨਸਾਫ ਵਾਲੀ ਹੋਈ ਆ, ਵੀ ਉਹਦੀ ਫੀਸ ਵਧੀਆ ਵਧੀਆ ਤਰੀਕੇ ਨਾਲ, ਮਤਲਬ ਆਪਾਂ ਕਹਿ ਸਕਦੇ ਆ ਵੀ ਹਰੇਕ ਬੰਦੇ ਦੀ ਪਹੁੰਚ ਦੇ ਵਿੱਚ ਵਾਲੀ ਫੀਸ ਆ ਉਸ ਘੋੜੇ ਦੀ। ਪਰ ਉਹ ਸੋਹਣਾ, ਬਿਊਟੀ, ਜੋ ਉਹਦੇ ਦਰਸ਼ਨ ਕਰਨ ਦਾ ਵੀ ਮੁੱਲ ਆ। ਤੇ ਕਈ ਵਾਰੀ ਜਦੋਂ ਮੈਂ ਲੰਘਦਾ ਕਰਦਾ ਹੁੰਨਾ ਤੇ ਮੈਂ ਉਹ ਘੋੜੇ ਨੂੰ ਵੇਖ ਕੇ ਜ਼ਰੂਰ ਜਾਂਦਾ ਹੁੰਦਾ, ਬਾਈ ਨੂੰ ਕਹਿੰਦਾ ਹੁੰਦਾ ਵੀ ਇਹਨੂੰ ਬਾਹਰ ਕੱਢ ਯਾਰ, ਇਹਨੂੰ ਵੇਖੀਏ। ਤੁਰਦਾ ਦੇਖ ਕੇ ਤੁਹਾਨੂੰ ਸਵਾਦ ਆਉਂਦਾ, ਤੁਹਾਨੂੰ ਆ ਵੀ ਰਿਹਾ ਹੋਊਗਾ ਉਸ ਘੋੜੇ ਨੂੰ ਦੇਖ ਕੇ। ਤੇ ਇੱਕ ਤੁਹਾਡੇ ਲਈ ਹੋਰ ਵੀ ਸਵਾਲ ਆ ਕਿ ਤੁਹਾਨੂੰ ਇੰਨੇ ਘੋੜਿਆਂ ਚੋਂ ਕਿਹੜਾ ਵਧੀਆ ਲੱਗਿਆ? ਤੁਸੀਂ ਵੀ ਦੱਸਿਓ, ਆਪਣੀ ਪਸੰਦ ਵੀ ਦੱਸਿਓ।
ਆ ਜਿੰਨੇ ਵੀ ਘੋੜੇ ਤੁਸੀਂ ਦੇਖਣੇ ਨਾ ਇਸ ਵੀਡੀਓ ਦੇ ਵਿੱਚ, ਇਹ ਸਾਰੇ ਘੋੜਿਆਂ ਦੀ ਡਿਟੇਲ ਤਾਂ ਆਪਣੀ ਧੀ ਦੇਊਗੀ ਸਹਿਜ। ਇਹ ਘੋੜੇ 17 ਤੇ 18 ਤਰੀਕ ਨੂੰ ਜਗਰਾਉਂ ਦੇ ਵਿੱਚ ਉਸੇ ਹੀ ਟਿਕਾਣੇ ਤੇ ਤੁਹਾਨੂੰ ਮਿਲਣਗੇ ਜਿੱਥੇ ਤੁਹਾਨੂੰ ਹਰ ਸਾਲ ਮਿਲਦੇ ਆ। ਤੁਸੀਂ ਇਹਨਾਂ ਕੋਲੇ ਜਾ ਕੇ ਆਇਓ, ਚਾਹ ਪਾਣੀ ਪੀ ਕੇ ਆਇਓ, ਇੱਜ਼ਤ ਮਾਣ ਤੁਹਾਡਾ ਗਿਆਂ ਦਾ ਬਹੁਤ ਵਧੀਆ ਕਰਨਗੇ। ਤੇ ਬਾਕੀ ਦੀ ਸਾਰੇ ਘੋੜਿਆਂ ਦੀ ਜਿਹੜੀ ਡਿਟੇਲ ਆ ਉਹ ਆਪਾਂ ਆਪਣੀ ਬੱਚੀ ਤੋਂ ਲੈਂਦੇ ਹਾਂ। ਇੱਕ ਘੋੜਾ ਹੈ ਜਿਹੜਾ ਇਹਨਾਂ ਦੇ ਫਾਰਮ ਤੇ ਆ, ਉਹਦਾ ਨਾਂ ਸੱਜਣੋ ਹੈਗਾ ਸਿਕੰਦਰ, ਜਿਹਦੇ ਲਈ ਆਪਾਂ ਇਹ ਕਹਿ ਸਕਦੇ ਵੀ ਥੋੜਾ ਜਿਹਾ ਪੰਜਾਬ ਦੇ ਵਿੱਚ ਉਹਦਾ ਕਰੇਜ ਬਾਅਦ ਦੇ ਵਿੱਚ ਬਣਿਆ। ਪਹਿਲਾਂ ਉਹਦਾ ਕਰੇਜ ਗੁਜਰਾਤ ਵਾਲੇ ਪਾਸਿਓਂ ਜਾਂ ਰਾਜਸਥਾਨ ਵਾਲੇ ਪਾਸਿਓਂ ਆ, ਜਿਹੜੇ ਉਧਰੋਂ ਲੋਕ ਉਹਦੇ ਪਿੱਛੇ ਬਹੁਤ ਆਉਣਾ ਪਸੰਦ ਕਰਦੇ ਆ, ਕਿਉਂਕਿ ਉਹਦੇ ਜਿਹੜੇ ਮਾਰਕੀਟ ਦੇ ਵਿੱਚ ਬੱਚੇ ਆ ਉਹ ਬਹੁਤ ਕਮਾਲ ਆ। ਬਾਕੀ ਆਪਾਂ ਆਪਣੀ ਬੇਟੀ ਤੋਂ ਪੁੱਛਦੇ ਹਾਂ, ਉਹਦੀ ਡਿਟੇਲ ਪੂਰੀ ਪੁੱਛਦੇ ਹਾਂ। ਉਹ ਤੋਂ ਉਹਦਾ ਕੀ ਉਹਦੀ ਮਾਂ ਕਿਹੜੀ ਆ ਉਹਦੀ ਘੋੜੇ ਦੀ?
ਉਹਦੀ ਮਾਂ ਹੈਗੀ ਹੈ ਜੀ ਲక్ష్ਮੀ ਤੇ ਆਪਣੇ ਉਹਦੇ ਪਿਓ ਦਾ ਨਾਂ ਹੈਗਾ ਜੀ ਅਲੀਸ਼ਾਨ।
ਅਲੀਸ਼ਾਨ।
ਅਲੀਸ਼ਾਨ ਦਾ ਬੱਚਾ ਹੈ ਤੇ ਬਾਕੀ ਉਹਦੇ ਬੱਚੇ ਬਹੁਤ ਬਾਕਮਾਲ ਆਉਂਦੇ ਆ, ਬਹੁਤ ਚੰਗੀ ਬਰੀਡਿੰਗ ਕਰਦਾ ਉਹ। ਹਾਂਜੀ।
ਤੇ ਬੱਚੇ ਉਹਦੇ ਬੱਚੇ ਤੇ ਸਪੈਸ਼ਲੀ ਮੈਂ ਮਤਲਬ ਸਪੈਸ਼ਲ ਜਿਹੜੀ ਉਹਦੀ ਇੱਕ ਉਹਦਾ ਸਿਗਨੇਚਰ ਮਾਰਕ ਹੈ ਤਾਂ ਉਹ ਹੈਗਾ ਉਹਦੇ ਕੰਨ ਬੱਚਿਆਂ ਦੇ, ਹਨਾ ਬਾਈ? ਤਾਂ ਉਹਦੇ ਕੰਨ ਹੁੰਦੇ ਆ ਜਿਹੜੇ ਉਹ ਨੈਕਸਟ ਲੈਵਲ ਹੁੰਦੇ ਆ। ਤੇ ਉਹ ਇਸ ਵਕਤ ਸਿਕੰਦਰ ਇਸ ਫਾਰਮ ਦਾ ਸਿਕੰਦਰ ਆਪਦੇ ਬੱਚਿਆਂ ਦਾ ਕਰਕੇ ਬਣਿਆ ਹੋਇਆ, ਨਵਾਬ ਬਿਊਟੀ ਦਾ ਕਰਕੇ ਬਣਿਆ ਹੋਇਆ, ਤੇ ਉਹ ਇਸੇ ਫਾਰਮ ਤੇ ਬੱਚਿਆਂ ਦਾ ਕਰਕੇ ਮੋਸਟ ਡਿਮਾਂਡ ਦੇ ਵਿੱਚ। ਤੇ ਪੁੱਤ ਉਹਦੀ ਫੀਸ?
ਉਹਦੀ ਫੀਸ ਆਪਾਂ ਰੱਖੀ ਹੈ ਜੀ 1,15,000, ਬਹੁਤ ਹੀ ਜਾਇਜ਼ ਆ ਆਪਣੀ।
ਹਾਂ, 1,15,000 ਰੁਪਈਆ ਸੱਜਣੋ ਉਹਦੀ ਫੀਸ ਆ। ਤੇ ਇੱਕ ਪੁੱਤ ਆਪਣੇ ਫਾਰਮ ਤੇ ਘੋੜਾ ਜਿਹੜਾ ਜਿੰਨਾ ਕੁ ਮੈਨੂੰ ਪਤਾ ਹੈ ਵੀ ਉਹ ਤੇਰੇ ਨਾਲੋਂ ਵੱਡਾ ਹੋਊਗਾ ਉਮਰ 'ਚ, ਹਨਾ?
ਹਾਂਜੀ, ਉਹ ਹਾਂਜੀ। ਹਾਂਜੀ।
ਇਹ ਤਾਂ ਬਾਹਲੀ ਨਿੱਕੀ ਜਿਹੀ ਹੋਊਗੀ ਹਨਾ ਬਾਈ ਜਦੋਂ ਉਹ ਜਵਾਨ ਆ ਜਦੋਂ ਦਾ, ਤੇ ਮੇਰੇ ਹਿਸਾਬ ਨਾਲ 7-8 ਸਾਲ ਬਾਅਦ ਤੋਂ ਵਾਪਸ ਆਇਆ।
ਹਾਂਜੀ।
ਉਹਦੇ ਬਾਰੇ ਪੁੱਤ ਪਤਾ ਤੈਨੂੰ ਕੁਝ?
ਹਾਂਜੀ, ਪਤਾ ਹੈ। ਉਹਦਾ ਨਾਂ ਆਪਾਂ ਰੱਖਿਆ ਸੀਗਾ ਏਕਮ ਤੇ ਉਹ ਖਲੀ ਦਾ ਬੱਚਾ ਹੈ।
ਏਕਮ।
ਹਾਂਜੀ, ਤੇ ਹਾਈਟ ਉਹਦੀ ਬਹੁਤ ਆ, ਸੋਹਣਾ ਵੀ ਬਹੁਤ ਆ ਉਹ।
ਉਹ ਹਾਈਟ ਹੂਟ ਬਹੁਤ ਆ ਉਹਦੀ, ਤੇ ਉਹ ਸਿਆਣਾ ਵੀ ਬਹੁਤ ਆ।
ਹਾਂਜੀ, ਬਹੁਤ ਸਿਆਣਾ।
ਉਹਦੀ ਪੁੱਤ ਕਿੰਨੀ ਫੀਸ ਆ?
ਉਹਦੀ ਆਪਾਂ 51,000 ਰੱਖੀ ਹੈ ਜੀ।
ਉਹਦੀ ਫੀਸ ਆ ਜਿਹੜੀ ਉਹ 51,000 ਰੁਪਈਆ।
ਹਾਂਜੀ।
ਉਹਨੂੰ ਤੁਸੀਂ ਮਤਲਬ 51,000 ਦੇ ਬਦਲੇ ਤੁਸੀਂ ਇਸ ਫਾਰਮ ਤੇ ਨਾ ਕਈ ਘੋੜੇ ਆ ਯਾਰ, ਮਤਲਬ ਤੁਸੀਂ ਜੇ ਆਉਂਗੇ ਨਾ ਤਾਂ ਬੱਚਿਆਂ ਸਮੇਤ ਘੋੜੀਆਂ ਸਮੇਤ ਕਈ ਘੋੜੇ ਆ, ਪਰ ਘੋੜੇ ਜ਼ਿਆਦਾ ਹੈ, ਘੋੜੀਆਂ ਘੱਟ ਆ। ਘੋੜੀਆਂ ਤਾਂ ਮੇਰੇ ਹਿਸਾਬ ਨਾਲ 2-3 ਹੋਣਗੀਆਂ, ਘੋੜੇ ਜ਼ਿਆਦਾ। ਤੇ ਪੁੱਤ ਇੱਕ ਆਪਣੇ ਫਾਰਮ ਤੇ ਹੈਗਾ ਉਹ ਬਾਹਲਾ ਗੁਲਾਬੀ ਗੁਲਾਬੀ ਆ ਘੋੜਾ ਹਨਾ, ਨੁਕਰਾ, ਉਹ ਕਿਹਦਾ ਬੱਚਾ?
ਹਾਂਜੀ। ਉਹ ਹੈਗਾ ਜੀ ਆਪਣੇ ਪ੍ਰਿੰਸ ਦਾ, ਡੋਡ ਵਾਲੇ ਦਾ।
ਡੋਡਾਂ ਵਾਲੇ ਪ੍ਰਿੰਸ ਘੋੜੇ ਦਾ ਬੱਚਾ।
ਹਾਂਜੀ।
ਉਹਦਾ ਗੁਲਾਬੀਪਣ ਵੀ ਵੈਸੇ ਉਹਦੇ ਇਸ ਗੱਲ ਦੀ ਹੈ ਨਾ ਬਾਈ ਸਬੂਤ ਹੈ।
ਹਾਂਜੀ।
ਤੇ ਉਹਦੀ ਪੁੱਤ ਫੀਸ?
ਹਾਂਜੀ। ਉਹਦੀ ਫੀਸ ਆਪਾਂ 11,000 ਰੱਖੀ ਆ।
11,000 ਰੱਖੀ ਹੈ। ਤੇ ਉਹਦੇ ਬੱਚੇ ਬੁੱਚੇ ਬਈ ਆਏ ਮਾਰਕੀਟ? ਬੱਚੇ ਆ ਗਏ ਉਹਦੇ ਮਾਰਕੀਟ ਦੇ ਵਿੱਚ।
ਹਾਂਜੀ।
ਹਾਂ ਵੀ ਬੱਚਿਆਂ ਦੇ ਜਿਹੜੇ ਫੁਟੇਜ ਆ ਉਹ ਤੁਸੀਂ WhatsApp ਤੇ ਤੁਸੀਂ ਮੰਗਵਾ ਸਕਦੇ ਆ। ਇੱਕ ਆਪਾਂ ਪੁੱਤ ਦੋ ਬੱਚੇ ਆਪਾਂ ਦੇਖੇ ਸੀਗੇ ਹਨਾ ਆਪਣੇ ਫਾਰਮ ਤੇ?
ਹਾਂਜੀ, ਹਾਂਜੀ।
ਤੇ ਉਹ ਕਿਹੜੇ ਘੋੜੇ ਦੇ ਆ ਦੋਨੇ?
ਉਹ ਆਪਣੇ ਆਪਣੇ ਘੋੜੇ ਦੇ ਹੀ ਆ, ਸਿਕੰਦਰ ਦੇ ਆ ਜੀ।
ਅੱਛਾ, ਸਿਕੰਦਰ ਦੇ ਹੀ ਆ, ਮਤਲਬ ਸਿਕੰਦਰ ਦੇ ਹੀ ਆ।
ਦੋਨੇ ਸਿਕੰਦਰ ਦੇ ਹੀ ਆ।
ਤੇ ਉਹਦਾ ਇਹ ਉਮਰ ਇੱਕ ਵੱਡਾ ਸੀਗਾ ਮੈਨੂੰ ਮੈਂ ਤਾਂ ਇੱਕ ਛੋਟਾ ਸੀਗਾ।
ਹਾਂਜੀ, ਵੱਡੇ ਦੀ ਉਮਰ 1 ਸਾਲ ਹੈ ਜੀ।
ਵੱਡੇ ਦੀ 1 ਸਾਲ ਹੈ, 1 ਸਾਲ ਦੇ ਹਿਸਾਬ ਨਾਲ ਬਹੁਤ ਵੱਡਾ ਘੋੜਾ ਬਣਿਆ ਪਿਆ।
ਹਾਂਜੀ, ਬਹੁਤ ਕੱਦ ਕੀਤਾ ਉਹਨੇ।
ਤੇ ਦੂਸਰਾ?
ਦੂਸਰੇ ਦਾ 7 ਮਹੀਨੇ ਦੀ ਉਮਰ ਹੋ ਗਈ ਹੈ ਜੀ।
7 ਮਹੀਨੇ। ਤੇ ਉਹ ਪੁੱਤ ਕੋਈ ਵੇਚਣ ਬੂਚਣੇ ਆ ਕਿ ਹਜੇ ਉਹ ਰੱਖਣੇ ਆ?
ਨਹੀਂ, ਆਪਾਂ ਹਜੇ ਰੱਖਾਂਗੇ, ਪਾਲਾਂਗੇ, ਵੱਡੇ ਕਰਾਂਗੇ।
ਅੱਛਾ, ਉਹਨਾਂ ਨੂੰ ਵੱਡੇ ਕਰਨਾ ਹਜੇ। ਉਹਨਾਂ ਨੂੰ ਵੱਡੇ ਕਰਨਾ। ਉਹਨਾਂ ਚੋਂ ਕੋਈ ਵੀ ਜਿਹੜਾ ਆਪਣੇ ਫਾਰਮ ਤੇ ਜਾਨਵਰ ਆ, ਕੋਈ ਦੇਣ ਵਾਲਾ ਹੈ ਨਹੀਂਗਾ?
ਨਹੀਂ, ਕੋਈ ਸੇਲ ਤੇ ਨਹੀਂ ਗਾ, ਆਪਣੇ ਸ਼ੌਂਕ ਨੂੰ ਰੱਖੇ ਹੋਏ ਆ।
ਹਾਂ, ਸ਼ੌਂਕ ਨੂੰ ਰੱਖੇ ਹੋਇਆ, ਕੋਈ ਸੇਲ ਤੇ ਨਹੀਂ। ਤੇ ਜਿਹੜੀ ਹਾਂ ਪੁੱਤ ਉਹ ਘੋੜੀ ਦਾ ਪਤਾ ਕੁਛ, ਉਹ ਜਿਹੜੀ ਜਿਹਦੇ ਉੱਤੇ ਬੈਠੀ ਸੀ ਤੂੰ?
ਹਾਂਜੀ, ਉਹ ਘੋੜੀ ਹੈਗੀ ਹੈ ਜੀ ਆਪਣੇ ਸ਼ਾਨ ਦੀ।
ਤੇ ਉਹ ਤੋਂ ਡਰ ਨਹੀਂ ਲੱਗਦਾ? ਉਹ ਬਿਨਾਂ ਲਗਾਮ ਤੋਂ ਹੀ ਬੈਠ ਜਾਂਦੀ ਹੈ ਤੂੰ ਉੱਤੇ।
ਉਹ ਸਿਆਣੀ ਬਹੁਤ ਹੈ ਜੀ।
ਹਾਂ ਵੀ ਡਰਦੀ ਨਹੀਂ ਤੂੰ, ਡਰਦੀ ਨਹੀਂ?
ਹਾਂਜੀ।
ਨਹੀਂ, ਉਹ ਇੰਨੀ ਸਿਆਣੀ ਵੀ ਹੈ ਨਹੀਂ, ਮੈਂ ਮੁੰਡਾ ਦੂਜਾ ਪਾਇਆ ਸੀਗਾ, ਇੰਨੀ ਸਿਆਣੀ ਵੀ ਹੈ ਨਹੀਂ ਉਹ। ਇਹ ਕੰਟਰੋਲ ਵੱਧ ਕਰਦੀ ਆ ਨਾ। ਉਹ ਦੂਜਾ ਮੁੰਡਾ ਪਾਇਆ ਸੀ, ਉਹਨੂੰ ਲੈ ਕੇ ਦੜੰਗੀ ਹੋ ਗਈ ਸੀ ਉਹ, ਹਨਾ? ਤੇ ਉਹ ਇਹ ਅਸਲ ਦੇ ਵਿੱਚ ਗੱਲ ਇਹ ਆ ਵੀ ਇਹਦੀ ਫੀਲਿੰਗ ਵੱਧ ਜੁੜੀ ਹੋਈ ਆ, ਉਹ ਇਹਦੀ ਗੱਲ ਸਮਝਦੀ ਆ, ਇਹਨੂੰ ਸਮਝਦੀ ਆ, ਇਹਦੇ ਇਸ਼ਾਰੇ ਨੂੰ ਸਮਝਦੀ ਆ। ਹੋਰ ਬੰਦਾ ਬਿਠਾ ਕੇ ਅਸੀਂ ਚੈੱਕ ਕੀਤੀ ਉਹ ਵੀ ਉਹ ਬਿਹੇਵੀਅਰ ਉਹਦਾ ਐਵੇਂ ਆ, ਨਹੀਂ ਉਹਦਾ ਬਿਹੇਵੀਅਰ ਉਵੇਂ ਨਹੀਂ ਰਿਹਾ, ਇਹਦੇ ਨਾਲ ਹੀ ਐਵੇਂ ਆ। ਮਤਲਬ ਕਈ ਵਾਰੀ ਅਟੈਚਮੈਂਟ ਹੁੰਦੀ ਆ, ਕਈ ਬੱਚੇ ਇੰਨੇ ਕੁ ਮਤਲਬ ਅਟੈਚ ਹੋ ਜਾਂਦੇ ਆ, ਤਾਂ ਉਹਦਾ ਕਰਕੇ ਉਹਦੀ ਅਟੈਚਮੈਂਟ ਜ਼ਿਆਦਾ ਚੰਗੀ ਕਰਕੇ ਇਹਦੇ ਨਾਲ ਬਿਹੇਵੀਅਰ ਆ ਜਿਹੜਾ ਉਹ ਬਹੁਤ ਚੰਗਾ ਸੀਗਾ। ਸਾਡੀ ਕੁੜੀ ਥੋੜਾ ਜਿਹਾ ਸਲੋ ਬੋਲ ਰਹੀ ਆ, ਐ ਨਹੀਂ ਗੱਲ ਵੀ ਉਹ ਥੋੜਾ ਜਿਹਾ ਹਜੇ ਜੱਕਦੀ ਆ, ਪਹਿਲੀ ਵਾਰ ਕੈਮਰੇ ਦੇ ਸਾਹਮਣੇ ਆਈ ਆ, ਤਾਂ ਕਰਕੇ ਮਤਲਬ ਥੋੜਾ ਜਿਹਾ ਆਵਾਜ਼ ਆ ਜਿਹੜੀ ਉਹਦੀ ਹਜੇ ਥੋੜਾ ਜਿਹਾ ਸੁਰ ਨੀਵਾਂ ਹੈ। ਉਦੋਂ ਬਾਅਦ ਅਸੀਂ ਅਗਲੀ ਵੀਡੀਓ ਕਰਾਂਗੇ ਤਾਂ ਫਿਰ ਕੋਈ ਗੱਲ ਨਹੀਂ ਮਸਲਾ, ਕਿਉਂਕਿ ਹੁਣ ਕੀ ਹੋਊਗਾ ਕਿ ਕੁਛ ਤਾਂ ਇੱਕ ਕਮੈਂਟ ਪੜੂਗੀ, ਉਹਦੇ 'ਚ ਲੋਕ ਸ਼ਾਬਾਸ਼ ਦੇਣਗੇ ਕਿ ਧੀਆਂ ਨੂੰ ਅੱਗੇ ਆਉਣਾ ਚਾਹੀਦਾ। ਤੇ ਦੂਸਰਾ ਕੀ ਹੋਊਗਾ ਕਿ ਪੁੱਤ ਜਦੋਂ ਤੂੰ ਆਪਣੀ ਇੰਟਰਵਿਊ ਨੂੰ ਖੁਦ ਲਾ ਕੇ ਵੇਖੇਂਗੀ ਤਾਂ ਫਿਰ ਤੈਨੂੰ ਲੱਗੂਗਾ ਕਿ ਹਾਂ ਮੈਂ ਤਾਂ ਵਧੀਆ ਬੋਲੀ, ਮੈਨੂੰ ਤਾਂ ਵੀ ਪਹਿਲਾਂ ਕੌਨਫੀਡੈਂਸ ਘੱਟ ਸੀ। ਤਾਂ ਵੈਸੇ ਇੰਨੇ ਬੰਦੇ ਬੈਠੇ ਆ, ਇਹਨਾਂ ਦਾ ਪ੍ਰਭਾਵ ਹਨਾ ਬਾਈ, ਤੇ ਕੈਮਰਾ ਚੱਲ ਰਿਹਾ, ਉਹਦਾ ਪ੍ਰਭਾਵ ਥੋੜਾ ਜਿਹਾ ਆਪਣੇ ਤੇ ਹੁੰਦਾ। ਉਦੋਂ ਬਾਅਦ ਬੰਦਾ ਬੋਲਣ ਲੱਗ ਜਾਂਦਾ, ਫਿਰ ਵਧੀਆ ਬਣ ਜਾਂਦਾ। ਤੇ ਮੈਨੂੰ ਐ ਲੱਗਦਾ ਹੁੰਦਾ ਵੀ ਬੰਦੇ ਨੂੰ ਥੋੜਾ ਜਿਹਾ ਇਸ ਮਸਲੇ ਤੇ ਜੱਕ ਖੋਲਣੀ ਚਾਹੀਦੀ ਹੁੰਦੀ ਹੈ ਚਾਰ ਬੰਦਿਆਂ 'ਚ ਬੈਠ ਕੇ। ਖਾਸ ਤੌਰ ਤੇ ਆਪਣੀਆਂ ਜਿਹੜੀਆਂ ਧੀਆਂ ਏ, ਉਹ ਇਸ ਮਸਲੇ ਤੇ ਥੋੜਾ ਜਿਹਾ ਡਰਦੀਆਂ ਹੁੰਦੀਆਂ ਬੋਲਣ ਤੋਂ, ਵੀ ਪਿੰਡਾਂ ਦੇ ਵਿੱਚ ਬੰਦੇ ਬੁਲਾਰੇ ਬਹੁਤ ਹੋ ਜਾਂਦੇ ਆ, ਧੀਆਂ ਬਹੁਤ ਘੱਟ ਹੁੰਦੀਆਂ, ਕੁੜੀਆਂ ਘੱਟ ਹੁੰਦੀਆਂ। ਤੇ ਮੈਨੂੰ ਪਤਾ ਆਉਣ ਵਾਲੇ ਸਮੇਂ 'ਚ ਸਾਡੀ ਕੁੜੀ ਨੇ ਬਹੁਤ ਚੰਗਾ, ਆਪਾਂ ਕਹਿ ਸਕਦੇ ਹਾਂ ਵੀ ਇੱਕ ਸਪੋਕਸਮੈਨ ਬਣ ਜਾਣਾ ਸਾਡੀ ਕੁੜੀ ਨੇ।
ਤੇ ਵੀਡੀਓ ਕਿਹੋ ਜੀ ਲੱਗੀ ਇਹ ਵੀ ਦੱਸਿਓ। ਨੰਬਰ ਆ ਸਕਰੀਨ ਦੇ ਉੱਤੇ ਬਾਈ ਜਤਿੰਦਰ ਹੋਣਾ ਦਾ। ਜੇ ਕਿਸੇ ਵੀ ਸੱਜਣ ਨੂੰ ਕਿਸੇ ਵੀ ਘੋੜੇ ਦੀ ਸਰਵਿਸ ਚਾਹੀਦੀ ਹੋਵੇ ਜਾਂ ਕਿਸੇ ਵੀ ਘੋੜੇ ਦੀ ਕੋਈ ਡਿਟੇਲ ਚਾਹੀਦੀ ਹੋਵੇ ਜਾਂ ਕਿਸੇ ਵੀ ਘੋੜੇ ਦੇ ਬੱਚਿਆਂ ਦੇ ਫੁਟੇਜ ਚਾਹੀਦੀ ਹੋਵੇ ਤੁਹਾਨੂੰ, ਤਾਂ ਤੁਸੀਂ ਉਸੇ ਘੋੜੇ ਦੀ ਇਨਕੁਆਰੀ ਹੈ ਜਿਹੜੀ ਉਹ ਫੋਨ ਤੇ ਕਰ ਲੈਣੀ ਆ, ਤੁਹਾਨੂੰ ਇਹ ਬਾਈ ਹੁਣੀ ਭੇਜ ਦੇਣਗੇ। ਜੇ ਤੁਸੀਂ ਦੇਖਣ ਆਉਣਾ ਤਾਂ ਪਿੰਡ ਧੂਰਕੋਟ ਦੇ ਵਿੱਚ, ਜਿਹੜਾ ਧੂਰਕੋਟ ਤੋਂ ਬਰਨਾਲੇ ਵਾਲੇ ਰੋਡ ਵੱਲ ਨੂੰ ਰੋਡ ਜਾਂਦਾ ਹੈ ਨਾ ਜੀ ਇਹ, ਤਾਂ ਉਸ ਰੋਡ ਤੇ ਬਾਈ ਹੁਣਾਂ ਦਾ ਖੇਤਾਂ ਦੇ ਵਿੱਚ ਬਾਹਰ-ਬਾਹਰ ਘਰ ਹੈ ਤੇ ਉੱਥੇ ਆ ਕੇ ਤੁਸੀਂ ਜਿਹੜਾ ਮਰਜ਼ੀ ਘੋੜਾ ਫਾਰਮ ਤੇ ਬਾਹਰ ਕਢਵਾਓ, ਦੇਖੋ, ਤੁਹਾਨੂੰ ਚਾਹ ਪਾਣੀ ਮਿਲੂਗਾ, ਤੁਹਾਡਾ welcome ਹੋਊਗਾ। ਤੁਸੀਂ ਜਦੋਂ ਮਰਜ਼ੀ ਆ ਸਕਦੇ ਆ। ਬਹੁਤ ਸੱਜਣ, ਪਿਆਰਾ ਸੱਜਣ ਆ ਬਾਈ ਜਤਿੰਦਰ, ਬੜਾ ਦੋਸਤਾਂ ਦਾ ਦੋਸਤ ਸੱਜਣ ਆ ਇਹ। ਕੋਈ ਵੀ ਸੱਜਣ ਆਵੇ, welcome. ਜਿਉਂਦੇ ਰਹੋ।